ਚਾਟੀਵਿੰਡ ਚੌਂਕ ਤੋਂ ਤੇ ਸਿੱਧਾ ਚੱਲਣ ਜਾਣਾ ਜੇ ਅਸੀਂ ਹੁਣ ਤਰਨਤਾਰਨ ਸਾਹਿਬ ਤੇ ਫਿਰ khadur sahib। America ਦਾ ਪ੍ਰੈਜ਼ੀਡੈਂਟ ਵੀ ਆ ਜਾਏ ਨਾ, ਉਹਨੇ ਵੀ ਰੋਕਣੀ ਆ। ਇਹਨਾਂ ਦੀ ਖੂਬੀ ਇਹ ਆ ਵੀ ਇਹਨਾਂ 'ਚ ਬਚਪਨ ਵੀ ਹੈਗਾ, ਜਵਾਨੀ ਵੀ ਹੈਗੀ ਆ ਤੇ ਬੁਢਾਪੇ ਨੂੰ ਲਾਗੇ ਨਹੀਂ ਆਉਣ ਦਿੱਤਾ। ਬੱਲੇ ਮਹਾਂਪੁਰਸ਼ੋ, ਆ ਤੁਹਾਨੂੰ ਮੈਂ ਵੀਡੀਓ 'ਚ ਲੈਣ ਦਾ ਬਹੁਤ ਵਧੀਆ, ਇਸ ਉਮਰ 'ਚ ਵੀ ਚਲਾਉਣ। ਸਿੰਘ ਪਹੁੰਚ ਗਏ ਆ ਜੀ khadur sahib। ਆ khadur sahib ਆ ਮਾਤਾ ਖੀਵੀ ਜੀ ਦਾ ਲੰਗਰ ਆ। ਧੰਨ ਮਾਤਾ ਖੀਵੀ। ਪਰਕਰਮਾ ਦੀ ਖਾਸੀਅਤ ਇਹ ਆ ਵੀ ਇਹਨਾਂ ਨੇ ਆ ਜਿਹੜੀ ਪਹਿਲੀ ਇੱਟ ਆ ਨਾ, ਉਹੀ ਰੱਖੀ ਆ, ਠੰਡਾ ਰਹਿੰਦਾ ਜੀ ਇੱਥੇ ਫਰਸ਼। ਆ ਚੰਦਨ ਦੇ ਬੂਟੇ ਜੇ, ਵੱਖ-ਵੱਖ ਵੈਰਾਈਟੀਆਂ ਅੰਬਾਂ ਦੀਆਂ। ਇਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਦੀ ਬਾਰਾਦਰੀ ਆ ਜੀ। ਸਾਰੀ ਜਿਹੜੀ ਹੈ ਨਾ ਉਸੇ ਤਰ੍ਹਾਂ ਇਹਨੂੰ ਯਾਦਗਾਰ ਨੂੰ ਰੱਖਿਆ ਵਾ। ਆਹ ਜਿਹੜਾ ਸਥਾਨ ਆ ਨਾ khadur sahib, tapiana sahib, ਜਦੋਂ ਆਓ ਵੀਰੇ ਇੱਥੇ ਥੋੜ੍ਹਾ ਟਾਈਮ ਕੱਢ ਕੇ ਨਾ ਦਰਸ਼ਨ ਮੇਲੇ ਤੇ ਕਰੋ। ਆਹ ਪਰਕਰਮਾ ਜਿਹੜੀਆਂ ਨਾ, ਬਹੁਤ ਵਧੀਆ ਦਿਲ ਕਰਦਾ ਇੱਥੇ ਬੈਠੀਏ। ਇੰਨਾ ਤਪ ਹੋਇਆ ਗੁਰੂ ਸਾਹਿਬਾਂ ਨੇ ਕੀਤਾ। ਬੋਇਲਰ ਤੋਂ ਚੱਲ ਕੇ ਨਾ ਗੈਸ ਨੇ ਆਹ ਜਿਹੜਾ ਸਟੀਮ ਨੇ ਆਹ ਇਹਦੇ ਰਾਹੀਂ ਜਾਣਾ। ਆਹ ਸਾਰੀਆਂ ਭੱਠੀਆਂ ਇੱਕੋ ਭਾਫ ਦੇ ਨਾਲ ਇਹ ਚੱਲੀ ਜਾਣੀਆਂ ਤੇ 7-8 ਕੁਇੰਟਲ ਇੱਕ ਚ ਬਣ ਜਾਂਦੀ ਹੈ ਤੇ ਭਾਫ ਨਾਲ।
ਕੁਇੰਟਲ ਬਣ ਜਾਂਦੀ ਹੈ। ਹਾਂਜੀ, ਬਣ ਜਾਂਦੀ ਹੈ ਜੀ। ਭਾਫ ਨਾਲ ਜੀ।
ਇਹੀ ਪੰਜ ਭੱਠੀ ਚੱਲਣੀਆਂ ਤੇ ਪੰਜਾਂ 'ਚ ਅੱਗ ਬਲਣੀ ਆ। ਹੁਣ ਇੱਕ ਭੱਠੀ ਚੱਲਦੀ ਆ ਤੇ ਪੰਜ ਭੱਠੀਆਂ ਨਾਲ ਚੱਲਦੀਆਂ।
ਹਾਂ, ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਭਾਜੀ ਸਾਡੇ ਆ ਗਏ ਆ, ਸੁੱਚਾ ਸਿੰਘ ਜੀ ਤੇ ਤੇਜਪਾਲ ਜੀ ਵੀ, ਤੇ ਚੱਲਦੇ ਆਪਾਂ ਹੁਣ ਕਰੀਏ ਸ਼ੁਰੂ ਜੀ। ਚਲੋ ਜੀ, ਅਸੀਂ ਨਾ ਚੱਲ ਪਏ ਆ ਜਿਹੜਾ ਚਾਟੀਵਿੰਡ ਚੌਂਕ ਤੋਂ ਤੇ ਸਿੱਧਾ ਚੱਲਣ ਜਾਣਾ ਜੇ ਅਸੀਂ ਹੁਣ ਤਰਨਤਾਰਨ ਸਾਹਿਬ ਤੇ ਫਿਰ khadur sahib। ਸਾਡਾ ਅੱਜ ਦਾ ਜਿਹੜਾ ਹੈਗਾ ਨਾ ਮਿਸ਼ਨ, ਅੱਗੇ ਫੌਜੀ ਸਾਹਿਬ ਉਡੀਕਦੇ ਹੋਣੇ ਆ ਤਰਨਤਾਰਨ ਤੇ ਤਰਨਤਾਰਨ ਹੋ ਗਏ। ਆ ਗਿਆ ਜੀ ਐਲੀਵੇਟਰੀ ਪੁਲ ਜਿਹੜਾ ਤਰਨਤਾਰਨ ਰੋਡ ਤੇ ਸ਼ਹੀਦਾਂ ਵੱਲੋਂ ਆਈਏ ਨਾ ਤੇ ਮਿਲਣਾ ਆ ghuda singh.
ਆਹ ਭਾਜੀ ਸਾਰਿਆਂ ਨਾਲੋਂ ਵੱਡਾ ਜਿਹੜਾ ਨਾ ਰਾਊਂਡ ਅਬਾਊਟ ਆ, ਕਿਸੇ ਵੀ ਜਿਹੜਾ ਐਲੀਵੇਟਰ ਪੁਲ ਤੇ ਬਣਿਆ ਹੋਇਆ ਨਾ, ਸਾਰਿਆਂ ਨਾਲੋਂ ਵੱਡਾ ਰਾਊਂਡ ਅਬਾਊਟ। ਅੱਜ ਦਾ ਜਿਹੜਾ ਸਾਡੀ ਹੈਗੀ ਨਾ ਰਾਈਡ, ਉਹ ਹੈਗੀ ਆ ਸ੍ਰੀ khadur sahib ਨੂੰ ਜਾਣਾ Amritsar ਤੋਂ, ਤੇ ਨਾਲ ਮੇਰੇ ਆ ਬਠਿੰਡਾ ਗਰੁੱਪ, cycling ਗਰੁੱਪ ਦੇ ਜਿਹੜੇ ਆ ਸਰਦਾਰ ਤੇਜਪਾਲ ਸਿੰਘ ਜੀ, ਤੇ ਇੱਧਰ ਸਰਦਾਰ ਸੁੱਚਾ ਸਿੰਘ ਜੀ, ਤੇ ਮੈਂ ਆ ਦਾਸ ਤੁਹਾਡਾ, ਤੇ ਅੱਗੇ ਇੱਕ ਨਾ ਸਤਵਿੰਦਰ ਸਿੰਘ ਫੌਜੀ ਆ, ਉਹਨਾਂ ਨੇ ਉਹ ਪੱਟੀ ਤੋਂ ਚੱਲ ਕੇ ਤੇ ਉਹ ਪਹੁੰਚਣਗੇ ਤਰਨ ਤਾਰਨ। ਉੱਥੋਂ ਅਸੀਂ ਚਾਰੇ ਭਰਾ ਇਕੱਠੇ ਹੋ ਕੇ ਨਾ ਅੱਗੇ ਚੱਲਾਂਗੇ। ਤੇ ਚਲੋ ਨਾਲ ਨਾਲ ਅਸੀਂ ਤੁਹਾਨੂੰ ਵੀ ਜਿਹੜੇ ਦਰਸ਼ਨ ਕਰਾਈ ਜਾਵਾਂਗੇ। ਤੇ ਇਹਨਾਂ ਦੋਵਾਂ ਭਰਾਵਾਂ ਦਾ ਧੰਨਵਾਦ ਜਿਹੜਾ ਮੇਰੇ ਇੱਕ ਬੇਨਤੀ ਤੇ ਜਿਹੜਾ ਨਾ, ਹਾਂ।
ਲੈ ਕੇ ਚੱਲੇ ਆ।
ਨਹੀਂ, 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 ਬਹੁਤ ਧੰਨਵਾਦ ਹੈ। ਸੁੱਚਾ ਸਿੰਘ ਭਾਜੀ ਕਪੂਰਥਲੇ ਤੋਂ ਆਏ ਸਪੈਸ਼ਲ। ਚਲੋ ਜੀ ਭਾਜੀ, ਕਰੋ ਸ਼ੁਰੂ। ਇੱਕ ਨਾ ਮੈਨੂੰ ਬਹੁਤ ਭੈੜੀ ਆਦਤ ਆ ਵੀ ਮੈਂ ਕਾਹਲੀ ਕਰਦਾ ਵਾਂ, ਉਡੀਕਣ ਡਏ ਸੀ ਕਾਫੀ ਚਿਰ ਤੋਂ ਭਾਜੀ ਨੂੰ, ਤੇ ਉਹਦੇ ਕਰਕੇ। ਤੇ ਚਲੋ ਸਾਰੇ ਵੀਰਾਂ ਭੈਣਾਂ ਨੂੰ ਨਾ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ੍ਰੀ ਅਕਾਲ, ਤੇ ਸਾਰੇ ਚੜ੍ਹਦੀ ਕਲਾ ਚ ਰਹੋ। ਤੇ ਅੱਜ ਦੀ ਯਾਤਰਾ ਜਿਹੜੀ ਹੈ ਨਾ, ਇਹਦੇ ਵਿੱਚ ਅਸੀਂ ਤੁਹਾਨੂੰ ਨਾਲ ਨਾਲ ਰੱਖਾਂਗੇ। ਤੇ ਇਸ ਲਈ ਅਸੀਂ ਨਾ ਤਰਨ ਤਾਰਨ ਨੂੰ ਜਾ ਰਹੇ ਹਾਂ, ਤੇ ਉੱਥੋਂ ਫਿਰ ਅੱਗੇ ਫੌਜੀ ਸਾਹਿਬ ਨੂੰ ਨਾਲ ਲੈ ਕੇ ਚੱਲਾਂਗੇ। ਤੇ ਆਹ ਜਿਹੜਾ ਨਾ ਪੁਲ ਹੈਗਾ ਜਿਹੜਾ, ਉਹਦੇ ਉੱਤੋਂ ਦੀ ਅਸੀਂ ਹੁਣ ਆ ਉਤਰਨ ਦੇ, ਅੱਗੇ ਬਾਬਾ ਦੀਪ ਸਿੰਘ ਜੀ ਦਾ ਆ ਜਾਊਗਾ ਸਥਾਨ, ਤੇ ਉਹ ਤੋਂ ਬਾਅਦ ਜਿਹੜਾ ਨਾ ਇਹ ਬਾਬਾ ਨੋਹ ਸਿੰਘ ਜੀ ਦਾ, ਤੇ ਐਦਾਂ ਆਪਾਂ ਚੱਲਦੇ ਜਾਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾ ਉਹ ਸਥਾਨ ਆ ਜਿੱਥੇ ਨਾ ਜਮਾਲ ਖਾਨ ਨਾਲ ਸਾਂਝਾ ਟੱਪ ਵਾਰ ਹੋਇਆ ਸੀ, ਤੇ ਇੱਥੋਂ ਸੀਸ ਤਲੀ ਤੇ ਟਿਕਾ ਕੇ ਨਾ ਤੇ ਬਾਬਾ ਜੀ ਜਿਹੜੇ ਨਾ ਉਹ ਸ੍ਰੀ Amritsar ਜਿਹੜੇ ਆ ਪਹੁੰਚੇ ਸੀ। ਤੇ ਮੈਂ ਦਰਸ਼ਨ ਕਰਾਊਂਗਾ ਕਿਸੇ ਵੇਲੇ ਇੱਥੋਂ, ਹੁਣ ਮੈਂ ਲੰਘ ਜਾ, ਮੈਂ ਖਲੋ ਕੇ। ਬਾਬਾ ਨੋਹ ਸਿੰਘ ਜੀ ਦਾ ਉਹ ਸਥਾਨ ਆ ਜਿੱਥੇ ਇਹਨਾਂ ਸ਼ਹੀਦੀ ਪ੍ਰਾਪਤ ਕੀਤੀ ਸੀ। ਤੇ ਇੱਥੇ ਜਿਹੜਾ ਨਾ ਕੋਈ ਵੀ ਗੱਡੀ ਆਵੇ ਤੇ ਭਾਵੇਂ ਉਹ ਕਹਿੰਦੇ ਵੀ ਅਮਰੀਕਾ ਦਾ ਪ੍ਰੈਜ਼ੀਡੈਂਟ ਵੀ ਆ ਜਾਏ ਨਾ, ਉਹਨੇ ਵੀ ਰੋਕਣੀ ਆ। ਕਾਰਨ ਉਹਦਾ ਇਹ ਵੀ ਉਹਨੂੰ ਜੇ ਨਹੀਂ ਪਤਾ, ਜਿਹੜੇ ਨਾਲ ਚੱਲਦੇ ਉਹਨਾਂ ਨੂੰ ਸਾਰਾ ਪਤਾ ਹੁੰਦਾ। ਤੇ ਹਰ ਗੱਡੀ ਇੱਥੇ ਰੁਕ ਕੇ ਜਾਂਦੀ ਆ ਤੇ ਨਮਸਕਾਰ ਕਰਕੇ ਜਾਂਦੀ ਆ। ਬੜੇ ਸਾਲਾਂ ਤੋਂ ਅਸੀਂ ਇਹ ਵੇਂਹਦੇ ਆ ਰਹੇ ਹਾਂ। ਗੁਰਦੁਆਰਾ ਲਲਕਾਰ ਸਾਹਿਬ, ਇੱਥੋਂ ਜੰਗ ਜਿਹੜਾ ਨਾ ਸ਼ੁਰੂ ਹੋਇਆ ਸੀ ਜਿਹਦੇ। ਆ ਗਿਆ ਜੀ ਸ੍ਰੀ ਤਰਨਤਾਰਨ ਸਾਹਿਬ ਪਹੁੰਚ ਗਏ ਆ। ਤੇ ਅੱਗੇ ਗੋਇੰਦਵਾਲ ਰੋਡ ਤੇ ਫਿਰ ਆਪਣਾ ਸਾਥੀ ਜਿਹੜਾ ਨਾ ਉਹ ਖੜਾ।
ਇੱਧਰੋਂ ਰਸਤਾ ਜਾਂਦਾ ਸ੍ਰੀ ਦਰਬਾਰ ਸਾਹਿਬ ਨੂੰ, ਤੇ ਕਰਾਂਗੇ ਕਿਸੇ ਦਿਨ ਦਰਸ਼ਨ, ਆ ਕੇ ਕਰਾਵਾਂਗੇ ਤੁਹਾਨੂੰ। ਬਾਬਾ ਜਗਤਾਰ ਸਿੰਘ ਜੀ ਦਾ ਡੇਰਾ ਤੇ ਨਾਲ ਉਹ ਹੋਸਪਿਟਲ ਆ। ਆਹ ਜਿਹੜਾ ਇਹ ਗੋਇੰਦਵਾਲ ਸਾਹਿਬ ਰੋਡ ਤੇ ਹੁਣ ਪੈ ਗਏ ਆ ਤੇ ਅੱਗੇ ਫੌਜੀ ਸਾਹਿਬ ਖੜੇ ਹੋਣੇ ਆ ਕਿਤੇ, ਉਹਨਾਂ ਨੂੰ ਵੇਖਦੇ ਆ। ਲਓ ਜੀ, ਫੌਜੀ ਸਾਹਿਬ ਸਾਡੇ ਖੜੇ ਆ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਠੀਕ ਠਾਕ ਹੋ?
ਵਧੀਆ, ਤੈਨੂੰ ਸੁਣਾ?
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਮੈਂ ਨਾ ਸਟਰਾਵਾ ਦੀ ਗੱਲ ਕਰਦਾ ਨਾ, ਆਹ ਸਟਰਾਵਾ ਦੇ ਸਾਡੇ ਦੋਸਤ ਆ, ਪਹਿਲੀ ਵਾਰ ਮਿਲੇ ਜੇ ਤੇ ਲੱਗਦਾ ਨਹੀਂ ਇਹ ਪਹਿਲੀ ਵਾਰੀ ਮਿਲੇ ਆ। ਹਾਂਜੀ, ਸਰਦਾਰ ਸਤਵਿੰਦਰ ਸਿੰਘ ਜੀ ਫੌਜੀ ਆ, ਇਹ ਵੀ ਰਿਟਾਇਰਡ ਆ, ਪਰ ਇਹ ਪਹਿਲਾਂ ਰਿਟਾਇਰਡ ਹੋ ਜਾਂਦੇ ਆ ਜਵਾਨੀ 'ਚ ਹੀ, ਤੇ ਅਸੀਂ ਬੁੱਢੇ ਹੋ ਗਏ ਨੇ ਚੱਜ ਨਾਲ। ਤੇ ਹੋਰ ਭਾਜੀ ਠੀਕ ਠਾਕ ਹੋ?
ਜੀ ਜੀ, ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ?
ਭਾਈ ਬੜੀਆਂ ਲੰਮੀਆਂ ਰਾਈਡਾਂ ਲਾਉਂਦੇ ਆ ਤੇ ਅੱਜ ਅਸੀਂ ਇਹਨਾਂ ਦਾ ਵੀ ਆਸਰਾ ਤੱਕਿਆ ਵੀ ਇਹ ਪੱਟੀ ਤੋਂ ਚੱਲ ਕੇ ਆਏ ਜੇ ਤੇ ਅਸੀਂ ਅੰਮ੍ਰਿਤਸਰੋਂ।
ਚਲੋ ਚੱਲ ਗਏ।
ਚਲੋ ਠੀਕ ਆ, ਚਲੋ ਮੈਂ ਇਹਨਾਂ ਨੂੰ ਕੈਮਰੇ 'ਚ ਲੈਣਾ। ਇਹਨਾਂ ਦੀ ਖੂਬੀ ਜਿਹੜੀ ਹੈ ਨਾ, ਇਹਨਾਂ ਦੀ ਖੂਬੀ ਇਹ ਆ ਵੀ ਇਹਨਾਂ 'ਚ ਬਚਪਨ ਵੀ ਹੈਗਾ, ਜਵਾਨੀ ਵੀ ਹੈਗੀ ਆ ਤੇ ਬੁਢਾਪੇ ਨੂੰ ਲਾਗੇ ਨਹੀਂ ਆਉਣ ਦਿੱਤਾ।
ਉਹ ਆਉਣ ਨਹੀਂ ਦੇਣਾ ਚਾਹੀਦਾ।
ਤੇ ਅਸੀਂ ਜਿਹੜੇ ਆ ਨਾ, ਅਸੀਂ ਚਲੋ ਬੁਢਾਪੇ ਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਆਪਣਾ ਬਚਪਨ ਅਸੀਂ ਬਹੁਤ ਪਿੱਛੇ ਛੱਡਤਾ।
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਰੇ, ਤੁਸੀਂ ਤੇ ਜਵਾਨਾਂ ਨਾਲੋਂ ਤਗੜੇ ਜੇ।
ਚਲੋ ਜੀ, ਦੇਖੋ।
200 200 ਕਿਲੋਮੀਟਰ, 204 ਕਿਲੋਮੀਟਰ ਦਾ ਮੂਵੀ ਟਾਈਮ 8.5 ਘੰਟੇ ਸੀ ਮੇਰਾ।
ਹਾਂਜੀ, ਅੱਛਾ ਅੱਛਾ, ਉਦੋਂ ਨਹੀਂ ਨਹੀਂ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
11 ਘੰਟੇ ਵਾਪਸ ਆ ਗਏ ਵੈਸੇ ਅਸੀਂ।
ਤੁਹਾਡਾ ਜਿਹੜਾ ਹੈਗਾ ਨਾ, ਉਹ ਵਹਿੰਦੇ ਰਹਿੰਦੇ ਰਾਈਡਾਂ। ਹਾਂ, ਵਧੀਆ। ਗੋਇੰਦਵਾਲ ਰੋਡ ਤੇ ਨਾ ਬਾਬੇ ਨੇ ਦੋਵੇਂ ਪਾਸੇ ਜਿਹੜੇ ਦਰਖਤ ਲਾਏ ਆ ਨਾ, ਇਹ ਤੇ ਪੂਰਾ ਆਨੰਦ ਲਿਆ ਦਿੰਦੇ। ਇੱਥੇ ਤੇ ਭਾਵੇਂ ਦੁਪਹਿਰੇ ਵੀ ਆ ਜਾਂਗੇ ਨਾ ਤੇ ਆਰਾਮ ਨਾਲ ਆਪਾਂ ਚੱਲ ਸਕਦੇ ਹਾਂ ਸਾਈਕਲ ਤੇ। ਤੇ ਜਦੋਂ ਆਸਾ ਆਲਾ ਦੁਆਲਾ ਇਹਨਾਂ ਦਿਨਾਂ 'ਚ ਜਿਹੜਾ ਨਾ ਬਿਲਕੁਲ ਹਰਿਆਵਲ ਨਾਲ ਭਰਿਆ, ਚੜ੍ਹਦਾ ਸੂਰਜ ਤੇ ਆਨੰਦਮਈ ਸਮਾਂ ਸਵੇਰ ਦਾ ਟਾਈਮ। ਬੱਲੇ ਮਹਾਂਪੁਰਸ਼ੋ, ਆਹ ਤੁਹਾਨੂੰ ਮੈਂ ਵੀਡੀਓ 'ਚ ਲੈ ਆਂਦਾ, ਬਹੁਤ ਵਧੀਆ, ਇਸ ਉਮਰ 'ਚ ਵੀ ਚਲਾਉਣ। ਚਲੋ ਮਿਹਰਬਾਨੀ।
ਬਜ਼ੁਰਗ ਵੇਖ ਲਓ, ਜਿੱਥੇ ਮਿਲਦੇ ਨਾ ਅਸੀਸਾਂ ਦੇਣੀਆਂ। ਸਭ ਤੋਂ ਪਹਿਲੀ ਪੀੜ੍ਹੀ ਆ, ਵੇਖ ਲਓ ਅੱਜ ਵੀ ਸਾਈਕਲ ਚਲਾਉਣ ਡੇ ਆ। ਅਸੀਂ ਨਾ ਆਹ ਵੇਖ ਲਓ ਛਕਣ ਡੇ ਆ ਪਰੌਂਠੇ ਤੇ ਨਾਲ ਚਾਵਾਂ ਪੀਣ ਡੇ ਆ। ਤੇ ਹਰਦੀਪ ਭਾਜੀ ਤੁਹਾਡਾ ਪਰੌਂਠਾ ਆ ਪਿਆ ਜੇ, ਇਹ ਹੁਣ ਤੇ ਚਾਹ ਪਈ ਜੇ। ਤੇ ਚਲੋ ਆ ਬੜੀ ਫੌਜੀ ਸਾਹਿਬ ਦਾ ਧੰਨਵਾਦ, ਚੰਗੇ ਟਿਕਾਣੇ ਖਿਲਾਰਿਆ। ਬਾਥਰੂਮ ਕਰਨਾ ਭਾਜੀ ਬੜੀ ਔਖਾ ਕੰਮ ਆ, ਸੜਕ ਤੇ ਤਾਂ ਆਪਾਂ ਕਰ ਨਹੀਂ ਸਕਦੇ।
ਸਹੀ, ਬਹੁਤ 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 ਜ਼ਿਆਦਾ। ਨਹੀਂ ਨਹੀਂ, ਤੇ ਬਾਥਰੂਮ।
ਪਰੌਂਠੇ ਛਕ ਕੇ ਨਾ ਸਾਰੇ ਸਿੰਘਾਂ ਨੇ ਤੇ ਹੁਣ ਚੱਲ ਪਏ ਜੀ ਫਿਰ khadur sahib ਵੱਲ ਨੂੰ। ਅੱਗੇ ਤੁਸੀਂ ਨਾ ਆਹ ਵੇਖਿਓ ਛਤਰੀ ਕਿਵੇਂ ਬਣੀ ਹੋਈ ਦਰਖਤਾਂ ਦੀ। ਸਾਰੇ ਪਾਸਿਆਂ ਦੋਵਾਂ ਪਾਸਿਆਂ ਛਤਰੀ ਬਣੀ, ਬਹੁਤ ਸੋਹਣੀ ਬਣੀ ਆ। ਆਹ ਸਾਰਾ ਜਿਹੜਾ ਨਾ ਇਹ cycle yatra ਜੀ ਬੰਦਾ ਜਿਹੜਾ ਨਾ ਆਪਾਂ ਨੂੰ ਮਿਲੂਗਾ, ਇਸ ਤਰ੍ਹਾਂ ਔਖਾ ਜੇ। ਆਹ ਵੇਖ ਲਓ ਗਿੱਲ ਸਾਹਿਬ ਨੇ ਆਪਣਾ ਨੰਬਰ ਲਾਇਆ ਵਾ, PB 038 riders Gill. ਇਹ ਹੈਗੇ ਆ ਪੱਟੀ ਦਾ ਵਾ, PB 38 ਜਿਹੜਾ ਨਾ ਇਹ ਪੱਟੀ ਦਾ ਵਾ। ਅਸੀਂ ਨਾ ਬਰਾੜ ਸਾਹਿਬ ਦਾ ਨਾਮ ਸੁਣਦੇ ਰਹਿੰਦੇ ਹਾਂ ਸਾਈਕਲਿਸਟਾਂ ਕੋਲ, ਪ੍ਰੀਤ ਮਹਿੰਦਰ ਸਿੰਘ ਜੀ ਬਰਾੜ ਹੈ ਨੀ, ਬਠਿੰਡੇ ਦੇ ਆ ਤੇ ਪੰਜਾਬ ਦੇ ਸਾਈਕਲਿਸਟਾਂ 'ਚ ਉਹਨਾਂ ਦਾ ਨਾਮ ਵੱਜਦਾ। ਤੇ ਭਾਈ ਕੋ ਬਹੁਤ ਤਾਰੀਫਾਂ ਸੁਣੀਆਂ ਭਾਜੀ, ਬਰਾੜ ਸਾਹਿਬ ਬਹੁਤ ਤਾਰੀਫਾਂ ਕਰਦੇ ਆ। ਤੇ ਹੁਣ ਤੁਹਾਡੇ ਦਰਸ਼ਨ ਕਿਸੇ ਦਿਨ ਕਰਾਂਗੇ ਆ ਕੇ, ਹਾਂਜੀ ਕੋਸ਼ਿਸ਼ ਕਰਾਂਗੇ ਵੀ ਨਾਲੇ ਗੁਰੂ ਘਰ ਦੇ ਦਰਸ਼ਨ ਕਰਾਂਗੇ, ਨਾਲੇ ਭਰਾਵਾਂ ਨੂੰ ਮਿਲਾਵਾਂਗੇ। ਹਾਂਜੀ ਤੇ ਇਹਨਾਂ ਆ ਤੁਹਾਡਾ ਧੰਨਵਾਦ, ਇਹਨਾਂ ਨੇ ਸਾਡੇ ਕੋਲ ਆ ਕੇ ਰੌਣਕਾਂ ਲਾਈਆਂ ਵਾ। ਫਤਿਹਾਬਾਦ ਆ, ਫਤਿਹਾਬਾਦ ਉਹਦੇ ਵਿੱਚੋਂ ਨਿਕਲਣੇ ਆ। ਬਾਈ ਬਾਈ ਵਾਲਾ ਚੌਂਕ ਆ, ਇੱਥੋਂ ਖੱਬੇ ਮੁੜ ਜਾਣਾ khadur sahib ਜਾਣ ਲੱਗਿਆ।
ਕਿਲੋਮੀਟਰ ਰਹਿ ਗਿਆ ਜੀ khadur sahib। ਤੇ ਆਹ ਵਈ ਪੂਈ ਵਾਲਾ ਜਿਹੜਾ ਮੋੜ ਆ ਨਾ, ਇੱਥੇ ਬੋਰਡ ਜਿਹੜਾ ਆ ਲੱਗਾ, ਅੱਜ ਤੋਂ ਕੋਈ 55-60 ਸਾਲ ਪਹਿਲਾਂ ਵੀ ਇਸ ਤਰ੍ਹਾਂ ਦਾ ਹੀ ਵੇਖਿਆ ਜੇ ਮੈਂ। ਤੇ ਆਹ ਸੜਕ ਜਿਹੜੀ ਹੁਣ khadur sahib ਨੂੰ ਜਾਂਦੀ ਆ, ਬਾਬੇ ਨੇ ਸਭ ਦਰਖਤ ਭਰੇ ਆ। ਆਹ ਜਿਹੜੀ ਸੜਕ ਆ ਨਾ, ਇਹ khadur sahib ਵਾਲੀ, ਤੇ ਸਭ ਬਾਬਿਆਂ ਨੇ ਦਰਖਤ ਭਰ ਕੇ ਐ ਵਧੀਆ ਨਜ਼ਾਰੇ ਬਣਾਏ ਆ। ਆਹ ਜਿਹੜੇ ਦਰਖਤ ਵੇਖਣ ਦੇ ਨਾ, ਇਹ ਸੜਕ ਜਿਹੜੀ ਆ ਨਾ ਮੇਰੀ ਫੇਵਰੇਟ ਸੜਕ ਆ। ਬਹੁਤ ਮਤਲਬ ਜਿਹੜਾ ਨਾ ਹਰਿਆਵਲ ਸਾਰੇ ਪਾਸੇ। ਆਹ ਤੇ ਚਲੋ ਹੈਗੀ ਆ ਨਾ, ਆਹ ਜਿਹੜਾ ਦਰਖਤਾਂ ਦਾ ਨਾ ਪੂਰਾ ਭੰਡਾਰ ਆ। ਆ ਗਿਆ ਜੀ khadur sahib ਦਾ ਗੇਟ। ਸਿੱਖੀ ਦਾ ਚਾਨਣ ਮਨਾਰਾ ਸ੍ਰੀ khadur sahib। ਤੇ ਆਪਾਂ ਹੁਣ ਐਂਟਰ ਕਰ ਗਏ khadur sahib 'ਚ। ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ Amritsar ਤੋਂ ਲੈ ਕੇ ਨਾ ਇੱਥੋਂ ਤੱਕ ਦਾ ਸਫ਼ਰ ਕੋਈ 40-41 ਕਿਲੋਮੀਟਰ ਦਾ, 2.25 ਘੰਟੇ 2.5 ਘੰਟੇ ਹੋ ਗਏ ਸਾਨੂੰ ਚੱਲਿਆਂ ਨੂੰ। ਤੇ ਇੰਨੇ 'ਚ ਆਪਾਂ ਸਫ਼ਰ ਤੈਅ ਕਰ ਲਿਆ ਸਾਈਕਲਾਂ 'ਤੇ। ਲਓ ਜੀ, ਸਿੰਘ ਪਹੁੰਚ ਗਏ ਆ ਜੀ khadur sahib. ਹਾਂ, khadur sahib ਤਾਂ ਦੂਸਰੇ ਪਾਤਸ਼ਾਹ ਜੀ ਦਾ ਹੈ ਨਾ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ। ਤੇ ਚਲੋ ਵਧੀਆ, ਜਿੱਥੇ ਵੀ ਕੋਈ ਜਗ੍ਹਾ ਮਿਲੀ ਨਾ, ਬਾਬਾ ਜੀ ਨੇ ਸਭ ਪਾਸੇ ਬੂਟੇ ਲਾਏ ਆ, ਹਰਿਆ ਭਰਿਆ khadur sahib ਨੂੰ ਵੀ ਕੀਤਾ ਹੈ ਸਾਰੇ ਪਾਸੇ। ਵਾਹਿਗੁਰੂ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ। ਇੱਥੇ ਮਨਾਰੇ ਸਿੱਖੀ ਆ ਤੇ ਬਾਬਾ ਜੀ ਇਹਦਾ ਆ ਡੇਰਾ ਇੱਥੇ ਖਿਲਾਰ। ਮਹਾਂਪੁਰਸ਼ਾਂ ਨੇ ਨਾ ਕਮਰਾ ਸਾਨੂੰ ਆ ਦੇ ਦਿੱਤਾ ਸੀ, ਇਹ 'ਚ ਫਰੈਸ਼ ਹੋ ਕੇ ਅਸੀਂ ਕੱਪੜੇ ਕੁੱਪੜੇ ਐਂ ਪਾ ਕੇ ਸੁੱਕਣੇ ਤੇ ਫਿਰ ਤਿਆਰੀਆਂ ਕਰ ਲਈਆਂ। ਹੁਣ ਅੰਦਰ ਦਰਸ਼ਨ ਮੇਲੇ ਕਰਕੇ ਤੇ ਫਿਰ ਇੱਥੋਂ ਵਾਪਸੀ ਦੇ ਲਈ ਚਾਲੇ ਪਾਵਾਂਗੇ।
ਭਾਈ ਦਾ ਕੰਬੀਨੇਸ਼ਨ ਵੇਖੋ ਕੱਪੜਿਆਂ ਦਾ ਪੂਰਾ ਐ ਘੈਂਟ ਰੱਖਦੇ ਜੇ, ਹੁਣ ਪਛਾਣੇ ਨਹੀਂ ਜਾਂਦੇ ਦਾੜਾ ਖੁੱਲਾ ਛੱਡ ਕੇ। ਆ ਨਾ ਬਾਬਿਆਂ ਦਾ ਡੇਰਾ ਤੇ ਅੱਗੇ ਹੈਗਾ ਨਿਸ਼ਾਨੇ ਸਿੱਖੀ। ਪਹਿਲਾਂ ਗੁਰੂ ਘਰਾਂ ਦੇ ਦਰਸ਼ਨ ਕਰਕੇ ਫਿਰ ਇੱਧਰ ਆਉਂਦੇ ਹਾਂ ਆਪਾਂ। ਆ ਮਾਤਾ ਖੀਵੀ ਜੀ ਦਾ ਲੰਗਰ ਆ ਤੇ ਇੱਥੋਂ ਹੀ ਅਸੀਂ ਅੰਦਰ ਗੁਰੂ ਘਰ ਜਾਵਾਂਗੇ ਜੀ। ਤੁਹਾਨੂੰ ਨਾ ਇੱਕ ਚੀਜ਼ ਦੱਸਦੇ ਆ, ਆਓ ਯਾਰ, ਜੇ ਲੱਸੀ ਵਾਲਾ ਲੰਗਰ ਲੱਗਾ ਹੋਇਆ ਨਾ, ਹੈਂ, ਇੱਥੇ ਵੇਖੀ ਭਲਾ ਹੈਗੀ ਆ ਠੰਡੀ ਲੱਸੀ? ਉਹ ਵੇਖ, ਮੇਰੇ ਖਿਆਲ ਹੈਗੀ ਆ, ਇੱਥੇ ਹੁੰਦੀ ਆ, ਹੈਗੀ ਆ। ਲਓ, ਆਹ ਲੱਸੀ ਦਾ ਨਾ ਲੰਗਰ ਲੱਗਾ ਹੁੰਦਾ ਜੇ ਇੱਥੇ ਮਾਤਾ ਖੀਵੀ ਜੀ ਦੇ ਲੰਗਰ 'ਚ ਤੇ ਵਾਹ। ਲਓ ਆ ਜੀ, ਵਾਹ, ਧੰਨ ਮਾਤਾ ਖੀਵੀ। ਵਾਹ। ਫੌਜੀ ਸਾਹਿਬ, ਇਹਦੇ ਦਰਸ਼ਨ ਜਿਹੜੇ ਅੱਜ ਹੀ ਕਰ ਰਹੇ ਹਨਾ, ਬਹੁਤ ਸ਼ਾਂਤ ਜਗ੍ਹਾ ਜੇ ਆ, ਵੇਖ ਲਓ।
ਮੈਂ ਵੀ ਬੜੀ ਦੇਰ ਬਾਅਦ, ਮੈਂ ਵੀ ਨਹੀਂ ਇੱਥੇ, ਮੈਂ ਵੀ ਨਹੀਂ ਆਇਆ।
ਹਾਂ,
ਉਧਰ ਜ਼ਿਆਦਾ ਲਾਗੇ ਲਾਗੇ ਉੱਧਰ ਰਹੀਦਾ।
ਵਾਹ। ਆਹ ਨਾ gurdwara tapiana sahib, ਇਹਦਾ ਇਤਿਹਾਸ ਇੱਕ ਵਾਰੀ ਨਾ ਪਹਿਲੇ ਪਾਤਸ਼ਾਹ ਜੀ ਜਿਹੜੇ ਨਾ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਤੋਂ ਜਿਹੜੀ ਨਾ ਇਹ ਜਨਮ ਸਾਖੀ ਭਾਈ ਪੈਂਡਾ ਜੀ ਮੋਖਾ ਜੀ ਪਾਸੋਂ ਇੱਥੋਂ ਲਿਖਵਾਈ ਸੀ ਜੇ। ਤੇ ਇਹ tapiana sahib ਇਹਦਾ ਨਾਂ, ਤੇ ਇਹ ਰੰਗ ਰੋਗਨ ਹੁਣ ਹੋਣ ਡਿਆ ਸੀ, ਪ੍ਰਕਾਸ਼ ਦੂਜੇ ਪਾਸੇ ਕੀਤਾ ਤੇ ਬਾਹਰੋਂ ਜਾ ਕੇ ਕਰਾਉਣਾ ਗੁਰਦੁਆਰਾ। ਇਸ ਲਈ ਜਿਹੜਾ ਰੰਗ ਰੋਗਨ ਹੋ ਰਿਹਾ, ਸੇਵਾ ਹੋ ਰਹੀ ਆ ਤੇ ਪ੍ਰਕਾਸ਼ ਉਹ ਦੂਜੇ ਪਾਸੇ ਹੈਗਾ। ਆਹ ਪਰਕਰਮਾ ਸਾਰੀ, ਤੇ ਪਰਕਰਮਾ ਦੀ ਖਾਸੀਅਤ ਇਹ ਆ ਵੀ ਇਹਨਾਂ ਨੇ ਆਹ ਜਿਹੜੀ ਪਹਿਲੀ ਇੱਟ ਆ ਨਾ ਉਹੀ ਰੱਖੀ ਆ, ਠੰਡਾ ਰਹਿੰਦਾ ਜੀ ਇੱਥੇ ਫਰਸ਼ ਤੇ ਆਲਾ ਦੁਆਲਾ ਬਹੁਤ ਸਾਰੇ ਪਾਸੇ ਦਰਖਤ ਆ ਮਹਾਂਪੁਰਸ਼ਾਂ ਨੇ। ਇਹ ਮਹਾਂਪੁਰਸ਼ੋ, ਆਹ ਜਿਹੜੇ ਦਰਖਤ ਆ ਇਹ ਕਿਹੜੇ ਕਿਹੜੇ ਲੱਗੇ ਆ? ਮੈਨੂੰ ਪਤਾ ਲੱਗਾ ਸੀ ਹਰ ਤਰ੍ਹਾਂ ਦੇ ਜਿਹੜੇ ਨਾ ਦਰਖਤ ਜਿਹੜੇ ਇੱਥੇ ਇਹਨਾਂ ਨੇ ਲਾਏ ਹੋਏ ਆ।
ਹਾਂਜੀ।
ਤੇ ਇਹ ਤੁਹਾਨੂੰ ਪਤਾ ਅੰਬਾਂ ਦੀ ਵੈਰਾਈਟੀ ਕਹਿੰਦੇ?
ਇਹ ਅੰਬਾਂ ਦੀ।
ਹਾਂ, ਹਾਂਜੀ, ਸੰਦਲ, ਚੰਦਨ।
ਉਹ ਚੰਦਨ। ਚੰਦਨ, ਹਾਂਜੀ, ਸੈਂਡਲ।
ਅੱਛਾ, ਆਹ ਚੰਦਨ ਦੇ ਬੂਟੇ ਜੇ।
ਤੇ ਹਾਂ।
ਉਹ ਛੋਟੇ।
ਹਾਂ, ਅੱਗੇ ਵੀ ਮੈਨੂੰ ਦੱਸੀ ਸੀ ਮਹਾਂਪੁਰਸ਼ਾਂ ਨੇ ਵੀ ਆਹ ਵੰਨ ਸੁਵੰਨੀ ਵੰਨਗੀ ਲਾਈ ਆ, ਹਨਾ, ਇੱਕ ਤਰ੍ਹਾਂ ਦਾ ਨਹੀਂ ਆ, ਇਹਨਾਂ ਦੇ ਵੀ ਕੋਈ
ਓਏ ਅੰਬ ਵੇਖੋ।
ਇਹ ਅੰਬ ਦੀਆਂ ਵੀ ਵੱਖ-ਵੱਖ ਵੈਰਾਈਟੀਆਂ।
ਵੱਖ-ਵੱਖ ਵੈਰਾਈਟੀਆਂ ਅੰਬਾਂ ਦੀਆਂ। ਹਾਂ, ਇੱਕ ਵੈਰਾਈਟੀ ਦੇ ਨਹੀਂ ਗੇ, ਬੜੇ ਸ਼ਾਨਦਾਰ ਵੈਰਾਈਟੀਆਂ ਦੇ ਆ ਅੰਬ। ਤੇ ਬਾਕੀ ਆ ਜਿਹੜਾ ਫਰਸ਼ ਆ, ਇਹ ਪੂਰੀ ਮਤਲਬ ਧੁੱਪ 'ਚ ਵੀ ਜਿਹੜਾ ਠੰਡਾ ਰਹਿੰਦਾ ਜੀ।
ਇਹ ਕਾਹਦਾ? ਇਹ ਪੱਥਰ ਤਾਂ ਲੱਗਦਾ ਜੀ ਕੋਈ ਹੋਰ।
ਪੱਥਰ ਨਹੀਂ ਗਾ, ਇੱਟ ਆ, ਟਾਇਲ ਹੈਗੀ ਆ, ਇੱਟ ਆ।
ਪੱਥਰ ਨਹੀਂ ਆ, ਇਹ ਟਾਇਲ ਹੀ ਏਦਾਂ ਦੀ, ਇੱਟ ਹੀ ਏਦਾਂ, ਇੱਟ ਹੈ।
ਤੇ
ਆ ਦੇਖੋ, ਧੁੱਪ ਨਾਲ ਗਰਮ ਨਹੀਂ ਹੋਊਗਾ।
ਆ ਵੇਖੋ, ਠੰਡਾ ਹੀ ਹੈ।
ਨਹੀਂ, ਦਰਖਤ ਕਿੰਨੇ ਵਧੀਆ ਦੇਖੋ।
ਹਾਂ, ਪੂਰੀ ਪਰਕਰਮਾ ਜਿਹੜੀ ਆ ਨਾ, ਉਹ ਪੂਰੀ ਦਰਖਤਾਂ ਨਾਲ ਭਰੀ ਆ। ਹੁਣ ਵੈਸੇ ਉੱਥੇ ਵੀ ਹੋ ਰਿਹਾ ਵਾ, ਜਿਹੜਾ ਹੈਗੀ ਨਾ ਤਰਨ ਤਾਰਨ ਸਾਹਿਬ, ਉੱਥੇ ਵੀ ਦਰਖਤ ਲਾਤੇ ਦਰਖਤ ਵਿੱਚ।
ਕੀ? ਅੱਛਾ, ਉੱਥੇ ਵੀ ਕਰ ਰਹੇ ਆ? ਨਹੀਂ, ਦਰਖਤ ਲਾਤੇ ਆ। ਅੱਛਾ, ਮੈਂ ਕਿਹਾ ਸ਼ਾਇਦ ਆਹ ਪੱਥਰ ਵੀ ਆ, ਟਾਇਲ ਵੀ ਲਾ ਲਏ।
ਹਾਂ, ਪੱਥਰ ਟਾਇਲ ਲਾ ਦੇਣ। ਵੈਸੇ ਜਿਹੜਾ Amritsar ਲੱਗਾ ਵਾ ਸੰਗਮਰਮਰ, ਉਹ ਸਪੈਸ਼ਲ ਜਿਹੜੀ ਆ ਨਾ,
ਆ ਉਹ ਵੀ ਨਹੀਂ ਇੰਨਾ ਗਰਮ ਹੁੰਦਾ।
ਨਹੀਂ ਹੁੰਦਾ ਜੀ।
ਆ ਨਹੀਂ, ਉਹ ਸਪੈਸ਼ਲ ਲੱਭ ਕੇ ਇਹਨਾਂ ਲਿਆਂਦਾ ਵਾ।
ਹਾਂਜੀ, ਉਹ ਵੀ ਨਹੀਂ। ਇਹ ਵੱਖਰੇ ਵੱਖਰੇ ਆ।
ਵੱਖ-ਵੱਖ ਤਰ੍ਹਾਂ ਦੇ ਵੀ ਥੋੜ੍ਹੀਆਂ ਜਿਹੀਆਂ
ਇੱਥੇ ਕੋਈ ਪੁਰਾਣੇ ਵੀ ਲੱਗੇ ਹੋਏ ਆ, ਉਹ ਵੀ ਤੁਹਾਨੂੰ ਬਾਰਾਦਰੀ ਜਿਹੜੀ ਆ। ਵਾਹ ਵਾਹ, ਇਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਦੀ ਬਾਰਾਦਰੀ ਆ ਜੀ। ਤੇ ਆ ਪੁਰਾਣੀ ਇੱਟ ਵੇਖੋ ਉਸੇ ਤਰ੍ਹਾਂ ਹੀ ਆ। ਮੈਂ ਤੁਹਾਨੂੰ ਥੋੜਾ ਆਹ ਵੇਖੋ, ਸਾਰੀ ਜਿਹੜੀ ਹੈ ਨਾ ਉਸੇ ਤਰ੍ਹਾਂ ਇਹਨੂੰ ਯਾਦਗਾਰ ਨੂੰ ਰੱਖਿਆ ਵਾ। ਬੜੇ ਸਾਲਾਂ ਤੋਂ ਵੈਸੇ ਅਸੀਂ ਵੇਖਣ ਦੇ ਵੈਸੇ ਇਹਨੂੰ ਹੀ। ਅੰਬ ਵੀ ਵਾਹਵਾ ਪੁਰਾਣੇ ਜਾਪਦੇ ਆ ਇਹ, ਹਨਾ। ਵਾਹ। ਇਸ ਸਥਾਨ ਤੇ ਨਾ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਭਾਈ ਲਹਿਣਾ ਜੀ ਛੱਡਣ ਆਏ ਆ, ਤੇ ਜਾਣ ਲੱਗਿਆਂ ਜਦੋਂ ਗੁਰੂ ਸਾਹਿਬ ਨੇ ਕਿਹਾ, ਪੁਰਖਾ ਤੂੰ ਇੱਥੇ ਬੈਠ, ਅਸੀਂ ਚੱਲਦੇ ਹਾਂ। ਤੇ ਕਹਿੰਦੇ ਆ ਭਾਈ ਲਹਿਣਾ ਜੀ ਉਹ ਉੱਥੇ ਹੀ ਸਮਾਧੀ ਲਾ ਕੇ ਬੈਠ ਗਏ। ਤੇ ਜਦੋਂ ਦੁਬਾਰਾ ਗੁਰੂ ਨਾਨਕ ਦੇਵ ਜੀ ਆਏ ਤੇ ਉਹਨਾਂ ਨੇ ਸਮਾਧੀ ਤੋਂ ਉਠਾਇਆ ਤੇ ਗਲ ਨਾਲ ਲਾਇਆ। ਤੇ ਇਹ ਆਮ ਤੌਰ 'ਤੇ ਆਪਾਂ ਵੀ ਵੇਖਦੇ ਹਾਂ, ਜੇ ਕੋਈ ਬਹੁਤ ਖਾਸ ਬੰਦਾ ਹੋਵੇ ਤੇ ਅਸੀਂ ਨਾਲ ਜਾ ਕੇ ਬਾਹਰ ਤੱਕ ਜਾਂਦੇ ਹਾਂ ਛੱਡਣ। ਤੇ ਵੇਖ ਲਓ ਕਿੱਡੀ ਵੱਡੀ ਮਿਸਾਲ ਆ ਉਹਨਾਂ ਦੀ ਇਕਾਗਰਤਾ ਦੀ। Gurdwara Tapiana Sahib, Sri Guru Angad Dev ji.
ਆਹ ਜਿਹੜਾ ਸਥਾਨ ਆ ਨਾ khadur sahib, tapiana sahib, ਜਦੋਂ ਆਓ ਵੀਰੇ ਇੱਥੇ ਥੋੜ੍ਹਾ ਟਾਈਮ ਕੱਢ ਕੇ ਨਾ ਦਰਸ਼ਨ ਮੇਲੇ ਤੇ ਕਰੋ। ਆਹ ਪਰਿਕਰਮਾ ਜਿਹੜੀ ਆ ਨਾ ਆਹ ਸਰੋਵਰ ਦੀ, ਤੇ ਜਦੋਂ ਆਈਏ ਨਾ ਅੰਦਰ ਵੜੀਏ ਤੇ ਉਦੋਂ ਇੰਝ ਭਾਵੇਂ ਕਾਹਲੀ 'ਚ ਹੀ ਹੋਵੇ ਨਾ ਬੰਦਾ, ਤੇ ਵਧੋ ਵਧੀ ਦਿਲ ਕਰਦਾ ਇੱਥੇ ਬੈਠੀਏ। ਇੰਨਾ ਤਪ ਹੋਇਆ ਗੁਰੂ ਸਾਹਿਬਾਂ ਨੇ ਕੀਤਾ, ਤੇ ਜਗ੍ਹਾ ਹੀ ਬਹੁਤ ਸ਼ਾਂਤੀ ਵਾਲੀ ਤੇ ਮਨ ਨੂੰ ਬਹੁਤ ਠੰਡਕ ਮਿਲਦੀ ਇੱਥੇ। ਆਹ ਹੁਣ ਵੈਸੇ ਪੂਰੀ ਗਰਮੀ ਆ, ਜਦੋਂ ਅਸੀਂ ਤੁਰੇ ਫਿਰਦੇ ਹਾਂ ਤੇ ਪੂਰਾ ਆਨੰਦ ਜੇ, ਮਨ ਨਹੀਂ ਕਰਦਾ ਇੱਥੋਂ ਜਾਣ ਨੂੰ। ਤੇ ਜਦੋਂ ਆਓ ਇੱਥੇ ਟਾਈਮ ਸਪੈਂਡ ਕਰੋ ਜਿੰਨਾ ਕਰ ਸਕਦੇ ਹੋ। gurdwara tapiana sahib ਦੇ ਨਾਲ ਹੀ ਨਾ ਛੋਟਾ ਜਿਹਾ ਗੇਟ ਜਿਹੜਾ ਨਾ ਇਹ ਲੰਗਰ ਵੱਲ ਲੈ ਚੱਲਦਾ, ਮਾਤਾ ਖੀਵੀ ਜੀ ਦੇ ਲੰਗਰ ਵੱਲ ਇੱਧਰੋਂ ਨਿਕਲ ਜੀਦਾ। ਬਲਵੰਤ ਖੀਵੀ ਨੇਕ ਜਨ ਜਿਸ ਬਹੁਤੀ ਸ਼ੌ ਪਤਰਾਲੀ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਜੀ ਜਿਹੜੇ ਨੇ, ਮਾਤਾ ਖੀਵੀ ਜੀ ਜਿਹੜੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਰਿਵਾਰ ਆ, ਉਹ ਖੀਰ ਜਿਹੜੀ ਆਪ ਵਰਤਾਉਂਦੇ, ਇਹਨਾਂ ਦੀ ਫੋਟੋ ਲੱਗੀ ਆ। ਘਿਆਲੀ ਤੋਂ ਭਾਵ ਆ ਇਹ ਜਿਹੜੀ ਘਿਓ ਵਾਲੀ, ਤੇ ਬੜੀ ਪਿਆਰ ਨਾਲ ਪਕਾ ਕੇ ਤੇ ਸਾਰੀ ਸੰਗਤ 'ਚ ਆਪ ਵਰਤਾਉਂਦੇ ਸੀ। ਉਹਨਾਂ ਦੇ ਨਾਂ 'ਤੇ ਇਹ ਲੰਗਰ ਆ ਤੇ ਆਪਾਂ ਦਰਸ਼ਨ ਕਰਦੇ ਹਾਂ। ਲੰਗਰ ਜਿਹੜਾ ਨਾ ਇਹਦੀ ਵਿਸ਼ੇਸ਼ਤਾ ਇਹ ਆ ਵੀ ਇਹ ਭਾਫ ਨਾਲ ਤਿਆਰ ਹੁੰਦਾ ਤੇ ਸਾਰਾ ਸਿਸਟਮ ਨਾ ਇੱਕ ਵਾਰੀ ਮੈਂ ਤੁਹਾਨੂੰ ਦਿਖਾਨਾ। ਇਹ ਲੰਗਰ ਆ, ਥੱਲੇ ਅੱਗ ਕੋਈ ਨਹੀਂ ਬਲਣ ਡਈ ਹਨਾ, ਤੇ ਕਿੱਥੋਂ ਆਉਂਦਾ, ਕਿੱਥੋਂ ਅੱਗ ਕਿੱਥੋਂ ਆਉਂਦੀ ਫਿਰ?
ਹਾਂਜੀ ਹਾਂਜੀ। ਇਹ ਆ ਵੀ ਉਹ ਭਾਅ ਬਣ ਕੇ ਆਉਂਦੇ ਆ।
ਅੱਛਾ, ਉਹ ਭਾਫ ਦੇ ਨਾਲ ਹੀ ਫਿਰ ਤਿਆਰ ਹੁੰਦਾ ਸਾਰੀ ਜਿਹੜੀ ਆ।
ਹਾਂਜੀ, ਥੱਲੇ ਭੱਠੀ ਬਾਲੀ ਦੀ ਆ, ਉਤੋਂ ਭਾਅ ਬਣ ਕੇ ਉੱਥੇ ਆਉਂਦੇ ਆ।
ਅੱਛਾ ਅੱਛਾ, ਇੱਕੋ ਹੀ ਥਾਂ ਤੋਂ ਚੱਲਦਾ ਬੈਲਰ ਤੋਂ।
ਹਾਂਜੀ, ਇੱਕੋ ਥਾਂ।
ਚਲੋ
ਆ ਜਾਓ ਵਾਹਿਗੁਰੂ ਜੀ।
ਲਿਆਓ। ਅੱਛਾ ਅੱਛਾ, ਮਹਾਂਪੁਰਸ਼ੋ ਵਾਹਿਗੁਰੂ ਖਾਲਸਾ ਵਾਹਿਗੁਰੂ। ਆਹ ਲਾਓ, ਅੱਗੇ ਥੱਲੇ ਹੁੰਦਾ ਸੀ ਨਾ, ਹੁਣ ਉੱਪਰ ਲੈਣ ਦਾ ਹਨਾ।
ਇਧਰਲੀ ਸਾਈਡ ਤੇ ਹੋ ਤੁਸੀਂ, ਇਧਰਲੀ ਸਾਈਡ ਤੇ।
ਅੱਛਾ
ਇਧਰ ਆ ਬਾਬਾ ਜੀ, ਓਏ ਇੱਧਰ ਆਣਾ।
ਅੱਛਾ, ਆਹ ਨਾ ਇੱਕ ਭੱਠੀ ਬਲਦੀ ਜੇ ਇੱਥੋਂ, ਇਹਦੀ ਸਟੀਮ ਜਿਹੜੀ ਆ ਅੱਗੇ ਜਿਹੜੀ ਆ ਜਾਂਦੀ ਆ। ਤੇ ਅੱਗੇ ਕਿੰਨੇ ਫਿਰ ਚੁੱਲ੍ਹੇ ਚੱਲਦੇ ਮਹਾਂਪੁਰਸ਼?
ਸੱਤ, ਸੱਤ, ਸੱਤ ਕੜਾਏ, ਸੱਤ ਕੜਾਏ ਚੱਲ।
7 ਚੁੱਲ੍ਹੇ, 7 ਕੜਾਏ ਜਿਹੜੇ ਇੱਕ ਤੇ ਚੱਲ ਸਕਦੇ।
ਦਾਲ, ਸਬਜ਼ੀ, ਖੀਰ, ਚੌਲ, ਤੜਕਾ, ਚਾਹ।
ਹਾਂ, ਵਾਹ ਵਾਹ ਵਾਹ। ਮਤਲਬ ਬਾਲਣ ਇੱਕ ਦਾ ਬਲਦਾ ਤੇ ਜਿਹੜੀਆਂ ਅੱਗੇ ਉਹ 7 ਦਾ ਕੰਮ ਕਰ ਜਾਂਦੀ ਆ।
ਹਾਂ, ਇੱਥੇ ਬਣਾ।
ਤੇ ਸਮਝ ਲਓ ਸੱਤਵਾਂ ਹਿੱਸਾ ਜਿਹੜਾ ਲੱਕੜ ਦਾ ਤੁਸੀਂ ਯੂਜ਼ ਕੀਤਾ ਹਨਾ। ਤੇ ਇਹ ਵੇਖ ਲਓ ਕਿੱਡਾ ਵੱਡਾ ਇੱਕ ਉਪਰਾਲਾ ਵੀ ਜਿਹੜੀਆਂ ਲੱਕੜਾਂ ਵਾ ਨਾ ਉਹ ਵੀ ਘੱਟ ਬਲਣਗੀਆਂ ਤੇ ਦਰਖਤ ਵੀ ਘੱਟ ਪੁੱਟੇ ਜਾਣਗੇ।
ਅੱਛਾ, ਇਹ ਚ ਜਾਲ ਹੈ।
ਆਹ ਸਟੀਮ ਬਣਾ ਕੇ।
ਇਹ ਫਿਰ ਚੱਲੀ।
ਇਹ ਨਵੇਂ ਯੁੱਗ ਦੀ ਨਵੀਂ ਚੀਜ਼ ਆ ਗਈ ਜੀ।
ਤੇ ਨਵੇਂ ਯੁੱਗ ਦੀ।
ਪਹਿਲਾਂ ਅਸੀਂ ਸਟੋਵ ਵੇਹਨੇ ਹੁੰਦੇ ਹਾਂ, ਉਹ 'ਚ ਮਿੱਟੀ ਦਾ ਤੇਲ ਪੈਂਦਾ ਸੀ।
ਹਾਂ ਹਾਂਜੀ ਹਾਂਜੀ,
ਮੁੜ ਕੇ ਗੈਸ ਆ, ਸਿਲੰਡਰ ਆ ਗਏ, ਉਹਨਾਂ 'ਚ ਗੈਸ, ਹੁਣ ਬੈਲਰ ਆ ਗਏ, ਇਹਨਾਂ 'ਚ ਪਾਣੀ ਪੈਂਦਾ।
ਬਾਇਲਰ।
ਹੁਣ ਪਾਣੀ ਨਾਲ ਹੀ ਸਭ ਕੁਝ ਚੱਲ ਰਿਹਾ।
ਹਾਂ, ਪਾਣੀ ਦਾ ਦੱਸਾਂ, ਆਹ ਜਿਹੜਾ ਤੁਹਾਨੂੰ ਆਹ ਮੀਟਰ ਆ ਸਾਰਾ ਕੁਝ ਦੱਸੀ ਜਾਂਦਾ ਵੀ ਕਿੰਨੀ ਕੁ ਹੈਗੀ ਹਨਾ
ਹਾਂਜੀ ਹਾਂਜੀ ਹਾਂਜੀ।
ਇਹ ਆ ਪਾਣੀ ਦਾ ਲੈਵਲ ਹੈ ਜੀ।
ਪਾਣੀ ਦਾ ਲੈਵਲ,
ਇਹ ਪਾਣੀ ਦਾ ਲੈਵਲ ਆ, ਇਹ ਪਾਣੀ ਦਾ ਲੈਵਲ ਆ।
ਇਹ ਪਾਣੀ ਦਾ ਲੈਵਲ ਆ, ਉਹ ਸਟੀਮ ਦਾ ਲੈਵਲ ਆ।
ਉਹ ਸਟੀਮ ਦਾ ਲੈਵਲ ਆ।
ਇਹ ਪਾਣੀ ਘਟਦੀ ਨਾ।
ਹਾਂਜੀ, ਉਹ ਨੀਲਾ ਪੰਪ ਆ।
ਹਾਂ, ਅੱਛਾ
ਇਹ 5 ਕਿਲੋ ਲੂਣ ਤੇ 25 ਕਿਲੋ ਪਾਣੀ ਪਾ ਕੇ ਘੋਲ ਬਣਾ ਕੇ ਇਹ ਫਿਲਟਰ ਆ।
ਅੱਛਾ, ਫਿਲਟਰ
ਇਹ ਪਾਣੀ ਫਿਲਟਰ ਕਰਕੇ ਅੱਗੇ ਟੈਂਕੀ 'ਚ ਘੱਲਦਾ, ਫੇਰ ਬੈਲਰ ਨੂੰ
ਫੇਰ ਅੱਗੇ ਚੱਲਦਾ। ਬੱਲੇ ਬੱਲੇ, ਬਹੁਤ ਵਧੀਆ ਜੀ ਮਹਾਂਪੁਰਸ਼ੋ, ਇਹ ਤਾਂ ਵਧੀਆ ਉਪਰਾਲਾ। ਨਾਲੇ ਉਹ ਜਿਹੜਾ ਬਣਨਾ ਉਹ ਵੀ ਬਹੁਤ ਵਧੀਆ ਚੀਜ਼ ਬਣਨੀ ਆ, ਸੇਕ ਵੀ ਇੱਕ ਸਾਰ ਲੱਗਣਾ।
ਬਹੁਤ। ਹਾਂਜੀ, ਉਹ
ਹਾਂਜੀ ਹਾਂਜੀ।
ਇਹ ਮਹਾਂਪੁਰਸ਼ਾਂ ਨੇ ਜਿਹੜਾ, ਮੈਂ ਅੱਗੇ ਵੀ ਵੇਖ ਕੇ ਗਿਆ ਇਹਨੂੰ।
ਭਾਜੀ ਜੇ ਆਪਾਂ ਤੜਕਾ ਲਾਉਂਦੇ ਤਾਂ ਉਹ ਤੜਕਿਆ ਜਾਂਦਾ ਵਾ, ਸੜਦਾ ਵਾ।
ਹਾਂ ਹਾਂਜੀ,
ਇਹ ਤੇ ਸਿਰਫ ਉਬਲਣੀ ਹੈ ਚੀਜ਼।
ਹਾਂ,
ਉਬਲਣੀ ਆ ਚੀਜ਼, ਠੀਕ ਹੈ।
ਹਾਂਜੀ, ਜਿਹੜੇ ਕੀਟਾਣੂ ਜੋ ਇਹਦੇ ਜੀਵਾਣੂ ਸ਼ਿਕਾਣੂ ਹੁੰਦੇ ਆ, ਉਹ ਮਰਨੇ ਨਹੀਂ ਗੇ।
ਹਾਂਜੀ ਹਾਂਜੀ, ਮਰਨੇ ਨਹੀਂ। ਬਹੁਤ ਵਧੀਆ ਜੀ ਭਾਜੀ, ਇਹ ਮਾਤਾ ਖੀਵੀ ਜੀ ਦਾ ਲੰਗਰ ਆ ਜੀ।
mata khivi ji ਦਾ ਲੰਗਰ।
ਹਾਂ, ਤੇ ਇਹ ਨਵੇਂ ਢੰਗ ਨਾਲ ਕੀਤਾ ਸਰ। ਅੱਛਾ, ਇੱਕ ਚੀਜ਼ ਆ ਮਹਾਂਪੁਰਸ਼ੋ, ਇਹ ਕੀ ਆ, ਜਿਹੜਾ ਸਾਡੇ Amritsar ਆ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਲੰਗਰ ਆ, ਉਹ 'ਚ ਇਹ ਸਾਰਾ ਕੁਝ ਚੱਲ ਸਕਦਾ ਤੁਹਾਡੇ ਹਿਸਾਬ ਨਾਲ?
ਜੀ ਜੀ,
ਤੁਸੀਂ ਇਹਨੂੰ
ਚੱਲਦਾ ਬਿਲਕੁਲ ਜੀ, ਬਿਲਕੁਲ ਬਿਲਕੁਲ ਚੱਲ ਸਕਦਾ ਜੀ।
ਬਿਲਕੁਲ ਚੱਲ ਸਕਦਾ।
ਅੱਛਾ, ਚੱਲ।
ਹਾਂਜੀ, ਕਿਉਂਕਿ ਇਹ ਚੀਜ਼ਾਂ ਘਰਾਂ ਦੇ ਵਿੱਚ ਲੱਗਣ ਵਾਲੀਆਂ ਨਹੀਂ ਗੀਆਂ, ਇਹ ਗੁਰੂ
ਹਾਂ
ਇਹ ਵੱਡੇ ਵੱਡੇ ਸਿਸਟਮ ਹੀ, ਹਾਂਜੀ, ਜਿੱਥੇ ਇੰਨੇ ਕੁ ਬਾਲਣਾ ਤੇ ਵੈਸੇ ਨਿੱਕਾ ਮੋਟਾ ਪ੍ਰੋਗਰਾਮ ਹੋ ਜਾਂਦਾ ਤੇ ਹਨਾ, ਤੇ ਘਰਾਂ 'ਚ
ਘਰਾਂ ਦੇ ਵਿੱਚ ਲੱਗਣ ਵਾਲੀਆਂ। ਹਾਂਜੀ, ਜਿੱਥੇ ਦਿਹਾੜੀ 'ਚ। ਹਾਂਜੀ,
ਹਾਂ,
ਕਿਤੇ ਇਹ ਵੱਡੇ ਜਗ੍ਹਾ ਵਾਸਤੇ ਜਿੱਥੇ ਲੰਗਰ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਨੇ ਆਉਣਾ ਛਕਣਾ ਹੈ, ਜਿੱਥੇ ਭਾਰੀ ਗਿਣਤੀ ਸੰਗਤ ਆਉਣੀ, ਉੱਥੇ ਸਿਸਟਮ ਚੱਲ ਸਕਦਾ ਇਹ।
ਵੱਡੇ ਇਹਨਾਂ ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਦੇ, ਗੁਰੂ ਰਾਮਦਾਸ ਜੀ ਦੇ ਵੱਡਾ ਲੱਗੂ, ਇਹ ਤੋਂ ਬੈਲਰ ਵੱਡਾ ਲੱਗੂ।
ਵੱਡਾ ਬੈਲਰ, ਵੱਡਾ ਨਹੀਂ ਨਹੀਂ, ਵੱਡਾ ਲੱਗ ਜਾਏਗਾ।
ਉੱਥੇ ਦੋ ਹੋ ਸਕਦੇ, ਤਿੰਨ ਚਾਰ ਲੱਗ ਸਕਦੇ ਨੇ, ਵੱਡੇ ਲੱਗ ਸਕਦੇ ਨੇ।
ਨਹੀਂ, ਇੱਕ ਹੀ ਦੂਜਾ ਜਿਹੜਾ ਲੰਮੇ ਰੁੱਖ ਤੇ ਹੁੰਦਾ ਨਾ ਬੈਲਰ, ਉਹ ਹੀ ਲੱਗ ਗਿਆ ਤੇ
ਆਹੋ, ਇਹਨਾਂ ਚ ਆਕਾਰ ਵੱਡਾ ਹੋ ਜਾਊਗਾ, ਸਾਈਜ਼ ਵੱਡਾ ਹੋ
ਚਲੋ,
ਹਾਂਜੀ ਹਾਂਜੀ।
ਜਾਊਗਾ। ਹਾਂ, ਠੀਕ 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 ਹੈ।
ਹਾਂ ਚਲੋ ਵਧੀਆ ਜੀ। ਬੋਇਲਰ ਤੋਂ ਚੱਲ ਕੇ ਨਾ ਗੈਸ ਨੇ ਆਹ ਜਿਹੜਾ ਸਟੀਮ ਨੇ ਆਹ ਇਹਦੇ ਰਾਹੀਂ ਜਾਣਾ ਹੈ ਜੀ, ਇੱਥੋਂ ਜਾ ਕੇ ਤੇ
ਹਾਂਜੀ।
ਭਾਈ ਫੇਰ ਆ ਗਈ ਫੋਟੋ ਲੱਗੀ ਮੇਰੇ ਕੋਲ ਦਾ ਚੱਕੀ।
ਇਹਨਾਂ ਦੀ ਫੋਟੋ ਨਾ ਸਾਰਿਆਂ ਕੜਾਹਾਂ ਦੀ ਲੈ ਲਓ ਯਾਰ।
ਆਹ ਅੱਗੇ ਆਹ ਲੈ ਲੈਣਾ, ਆਹ ਅੱਗੇ ਚਲੇ ਗਿਆ, ਇੱਥੋਂ ਭਾਫ ਜਾਂਦੀ ਆ। ਆਹ ਸਾਰੇ ਜਿੰਨੀਆਂ ਭੱਠੀਆਂ ਨਾ ਆਹ ਅੱਗੇ ਤੱਕ, ਆਹ ਸਾਰੀਆਂ ਭੱਠੀਆਂ ਇੱਕੋ ਭਾਫ ਦੇ ਨਾਲ ਇਹ ਚੱਲੀ ਜਾਣੀਆਂ। ਤੇ ਕੜਾਹਿਆਂ ਦਾ ਸਾਈਜ਼ ਤੁਹਾਨੂੰ ਮੈਂ ਵਿਖਾ ਦਿੰਦਾ ਲਾਗੇ ਹੋ ਕੇ। ਆਹ ਕੜਾਹਿਆਂ ਦਾ ਸਾਈਜ਼, ਇਹ 'ਚ ਕਿੰਨੀ ਮਹਾਂਪੁਰਸ਼ੋ ਪੈ ਜਾਂਦੀ ਆ ਰਸ?
ਇਹਦੇ ਵਿੱਚ ਹੀ ਰਸਤ ਪੈ ਜਾਂਦੇ ਆ 2.5 ਪੀਪੇ ਚੌਲਾਂ ਦੇ ਪਾ ਕੇ, 5-6 ਕੈਨ ਪਾਈ ਦੇ ਦੁੱਧ ਦੇ।
ਅੱਛਾ, ਲਗਭਗ 7 ਕੁ ਕੁਇੰਟਲ ਹੋ ਜਾਂਦਾ।
ਹਾਂਜੀ, ਤਿੰਨਾਂ ਪੀਪਿਆਂ ਤੱਕ ਚੌਲਾਂ ਦੇ ਪਾ ਦਿੰਦੇ ਆ।
ਅੱਛਾ,
ਆਹ 7-8 ਕੁਇੰਟਲ ਬਣ ਜਾਂਦੀ ਆ।
7-8 ਕੁਇੰਟਲ ਇੱਕ 'ਚ ਬਣ ਜਾਂਦੀ ਜੇ ਤੇ ਭਾਫ ਨਾਲ।
ਹਾਂਜੀ, ਬਣ ਜਾਂਦੀ ਆ ਜੀ ਭਾਫ ਨਾਲ ਜੀ।
ਬਹੁਤ ਵਧੀਆ, ਬਹੁਤ ਵਧੀਆ ਜੀ। ਆਹ ਵੇਖ ਲਓ, ਅੱਗੇ ਇੱਕੋ ਹੀ ਬੋਇਲਰ ਤੇ ਉਹੀ ਹੀ ਆ ਸਾਰਿਆਂ ਨੂੰ ਜਿੰਨੇ ਹੈਗੇ ਨਾ ਅਖੀਰ ਤੱਕਰ ਇਹ ਚੱਲ ਜਾਂਦਾ। ਇਹ ਨਵਾਂ ਜਿਹੜਾ ਇਹਨਾਂ ਨੇ ਸਿਸਟਮ ਬਾਬਿਆਂ ਨੇ ਲਾਇਆ ਨਾ ਭਾਫ ਨਾਲ, ਆਹ ਦੇਖ ਲਓ।
ਦੁੱਧ ਗਰਮ ਹੁੰਦਾ
ਅੱਛਾ, ਆਹ ਦੁੱਧ ਗਰਮ ਕਰਕੇ ਫਿਰ ਉਹ ਚਾਹ 'ਚ ਪਾਉਣਾ। ਆਹ ਚਾਹ ਨਾਲ ਨਾਲ ਬਣਦੀ ਆ।
ਹਾਂਜੀ, ਆ ਚਾਹ ਬਣਦੀ।
ਚਾਹ ਜਿਹੜੀ ਆ ਇਹ ਭਾਫ ਨਾਲ ਬਣਦੀ ਵੀ ਚੰਗੀ ਹੋਣੀ ਉਹਦੇ ਨਾਲ ਨਾਲੋਂ।
ਭਾਫ ਨਾਲ, ਭਾਫ ਨਾਲ।
ਹਾਂ, ਚਲੋ ਵਧੀਆ ਆ ਸਾਰਾ ਕੁਝ।
ਭਾਫ ਨਾਲ ਬਣਦੀ ਫਿਰ।
ਚਲੋ, ਕੀ ਸ਼ੁਭ ਨਾਮ ਭਾਈ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ।
ਸਰਦਾਰ ਗੁਰਮੀਤ ਸਿੰਘ।
ਹਾਂਜੀ ਰੰਧਾਵਾ।
ਚਲੋ, ਆ ਬੜੀ ਵਧੀਆ ਸੇਵਾ ਜੀ। ਚਲੋ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।
ਹਾਂਜੀ।
ਸਾਰਿਆਂ ਨਾਲੋਂ ਵਧੀਆ ਗੱਲ ਆ ਇਹ ਇੰਚਾਰਜ ਆ ਭਾਜੀ ਇੱਥੇ, ਤੇ ਜਿਹੜਾ ਭਾਫ ਵਾਲਾ ਸਿਸਟਮ ਆ ਨਾ ਭਾਜੀ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ ਹਾਂਜੀ।
ਹੈ ਹੀ ਵਧੀਆ ਜੀ।
ਹਾਂ, ਨਾਲੇ ਤੇ ਬਾਲਣ ਘੱਟ ਲੱਗਦਾ, ਨਾਲੇ ਚੀਜ਼ ਚੰਗੀ ਬਣਦੀ ਆ।
ਵਧੀਆ ਜੀ। ਹਾਂਜੀ, ਕਿਉਂਕਿ ਹਾਂਜੀ, ਅੱਗੇ ਹੀ ਪੰਜ ਭੱਠੀ ਚੱਲਣੀਆਂ ਤੇ ਪੰਜਾਂ 'ਚ ਅੱਗ ਬਲਣੀ ਆ, ਹੁਣ ਇੱਕ ਭੱਠੀ ਚੱਲਦੀ ਆ ਤੇ ਪੰਜ ਭੱਠੀਆਂ ਨਾਲ ਚੱਲਦੀਆਂ, ਇੰਨਾ ਬਚਾਅ ਹੋ ਗਿਆ ਜੀ ਹੁਣ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ ਭਾਜੀ, ਬਹੁਤ ਮਿਹਰਬਾਨੀ। mata khivi ji ਦੇ ਲੰਗਰ ਦੇ ਨਾ ਸਾਰਾ ਸਿਸਟਮ ਤੁਹਾਨੂੰ ਮੈਂ ਵਿਖਾਤਾ, ਤੇ ਆ ਨਿਸ਼ਾਨੇ ਸਿੱਖੀ ਤੇ ਬਾਗ ਆ ਇੱਥੇ ਲਾਗੇ ਇੱਕ ਉਹ, ਤੇ ਗੁਰਦੁਆਰਾ ਅੰਗੀਠਾ ਸਾਹਿਬ ਤੇ ਮੱਲ ਅਖਾੜਾ ਜਿਹੜਾ ਇਹਦੇ ਦਰਸ਼ਨ ਕਰਨ ਵਾਲੇ ਆ। ਉਹ ਅਗਲੀ ਵੀਡੀਓ 'ਚ, ਕਿਉਂਕਿ ਵੀਡੀਓ ਕਾਫੀ ਲੰਮੀ ਹੋ ਗਈ ਆ, ਤੇ ਕੱਲ੍ਹ ਅਗਲੀ ਵੀਡੀਓ 'ਚ ਤੁਹਾਨੂੰ ਫਿਰ ਉਹ ਸਾਰੇ ਦਰਸ਼ਨ ਕਰਾਵਾਂਗੇ। ਤੇ ਚੰਗਾ ਜੀ, ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਫਿਰ।